ਤੇ ਉਹ ਇਹ ਵੀ ਇਹੋ ਕਾਰਨ ਹੈ ਕਿ ਅਸੀਂ ਜੋ ਗੁਰੂ ਮਹਾਰਾਜ ਨੇ ਜੋ ਖਾਲਸੇ ਦੇ ਸਿਧਾਂਤ, ਖਾਲਸੇ ਦੇ ਅਸੂਲ, ਖਾਲਸੇ ਦੀ ਰਹਿਤ ਜੋ ਸਾਨੂੰ ਬਖਸ਼ਿਸ਼ ਕੀਤੀ ਸੀ, ਅਸੀਂ ਉਹ ਤੇ ਖਰੇ ਨਹੀਂ ਉਤਰ ਰਹੇ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਗੁਰੂ ਦਾ ਇੱਕ ਵਾਕ ਸੀਗਾ। ਤੇ ਪਰ ਅਸੀਂ ਮੇਰਾ ਖਿਆਲ ਨਿਆਰੇ ਨਾ ਰਹੇ, ਤਾਂ ਕਰਕੇ ਸਾਡੇ ਆ ਖੁਆਰੀ ਸਾਡੇ ਪੱਲੇ ਪਈ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਅੱਜ ਇਸ ਪਵਿੱਤਰ ਦਿਹਾੜੇ ਤੇ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਗੁਰੂ ਤੋਂ ਜੋ ਗੁਰੂ ਨੇ ਸਾਡੇ ਲਈ ਸਿਧਾਂਤ ਬਖਸ਼ਿਸ਼ ਕੀਤੇ ਆ, ਉਹਨਾਂ ਤੇ ਚੱਲਣ ਦਾ ਪ੍ਰਣ ਕਰੀਏ, ਉਸ ਰਹਿਤ ਮਰਿਆਦਾ ਨੂੰ ਅਪਣਾਈਏ, ਗੁਰੂ ਦਾ ਅੰਮ੍ਰਿਤ ਪਾਨ ਕਰੀਏ, ਨਸ਼ਿਆਂ ਨੂੰ ਆਪਣੇ ਘਰਾਂ ਚੋਂ ਬਾਹਰ ਕੱਢੀਏ, ਕਿਉਂਕਿ ਨਸ਼ਾ ਸਾਡੀ ਆਉਣ ਵਾਲੀਆਂ ਨਸਲਾਂ ਲਈ, ਪੂਰੀ ਸਮੁੱਚੀ ਮਾਨਵਤਾ ਲਈ ਬੜਾ ਨੁਕਸਾਨਦੇਹ ਆ, ਮਤਲਬ ਉਹਨਾਂ ਦੀ ਹੋਂਦ ਲਈ ਖਤਰਾ ਵਾ। ਇਸ ਕਰਕੇ ਨਸ਼ੇ ਨੂੰ ਪਛਾਣੀਏ। ਨਸ਼ਾ ਗੁਰੂ ਦੇ ਨਾਮ ਦਾ, ਚੰਗੇ ਕਰਮਾਂ ਦਾ, ਚੰਗੀ ਕਿਰਤ ਦਾ, ਚੰਗੇ ਰਾਜ ਭਾਗ ਦੇ ਲਈ ਲਿਆਉਣ ਲਈ ਲੜਾਈ ਕਰਨ ਦਾ, ਉਹੋ ਜਿਹੀ ਚੀਜ਼ਾਂ ਆਪਾਂ ਇਹ ਆਪਣੇ ਜ਼ਿੰਦਗੀ 'ਚ ਲਿਆਈਏ।